ਬਹੁਜਨ ਸਮਾਜ ਪਾਰਟੀ ਦੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਕੁਲਵੰਤ ਸਿੰਘ ਮਹਿਤੋ ਨੇ ਦੇਸ਼ ਦੁਨੀਆ ਅਖਬਾਰ ਦੇ ਸਹਿ ਸੰਪਾਦਕ ਹਰਸ਼ਦੀਪ ਸਿੰਘ ਮਹਿਦੂਦਾ ਦੀ ਕਿਤਾਬ "ਮੂਲ ਮੈਂ" ਦੀ ਇੱਕ ਕਾਪੀ ਲੈਣ ਦੀ ਇੱਛਾ ਪ੍ਰਗਟ ਕੀਤੀ। ਉਹਨਾਂ ਦੇ ਬੋਲਾਂ ਉੱਤੇ ਫੁੱਲ ਚੜ੍ਹਾਉਂਦੇ ਹੋਏ ਦੇਸ਼ ਦੁਨੀਆ ਦੇ ਸਾਬਕਾ ਸੰਪਾਦਕ ਗੁਰਪ੍ਰੀਤ ਸਿੰਘ ਮਹਿਦੂਦਾ ਨੇ ਖੁਦ ਉਹਨਾਂ ਨੂੰ ਪਿੰਡ ਰਾਈਆਂ ਵਿਖੇ ਜਾ ਕੇ ਕਿਤਾਬ ਭੇਂਟ ਕੀਤੀ। ਲਾਭ ਸਿੰਘ ਭਾਮੀਆਂ ਨੇ ਕਿਹਾ ਕਿ ਮੈਂ ਹਰਸ਼ਦੀਪ ਸਿੰਘ ਦੀ ਲੇਖਣੀ ਤੋਂ ਜਾਣੂ ਹਾਂ। ਮੈਂ ਹਰਸ਼ਦੀਪ ਦੀ ਲੇਖਣੀ ਤੋਂ ਜਾਣੂ ਹਾਂ ਅਤੇ ਇੰਨੀ ਛੋਟੀ ਉਮਰ ਦੇ ਵਿੱਚ ਜਿਸ ਤਰ੍ਹਾਂ ਦੇ ਇਸਨੇ ਵਿਸ਼ੇ ਛੂਹੇ ਹਨ, ਉਸ ਦੇ ਚਲਦਿਆਂ ਇਸ ਦਾ ਕਾਇਲ ਵੀ ਹਾਂ। ਗੁਰਪ੍ਰੀਤ ਸਿੰਘ ਮਹਿਦੂਦਾ ਨੇ ਦੋਵਾਂ ਦਾ ਧੰਨਵਾਦ ਕਰਦੇ ਕਿਹਾ ਕਿ ਸਰਦਾਰ ਮਹਿਤੋਂ ਸਾਡੇ ਮੁਲਾਜ਼ਮ ਸਾਥੀ ਹਨ ਅਤੇ ਜਿਨ੍ਹਾਂ ਨੂੰ ਮੈਂ ਉਹਨਾਂ ਦੇ ਰਿਸ਼ਤੇਦਾਰ ਗਾਇਕ ਜਗਤਾਰ ਸਿੰਘ ਰਾਈਆਂ ਵਾਲਾ ਦੇ ਗ੍ਰਹਿ ਵਿਖੇ ਇਹ ਕਿਤਾਬ ਭੇਂਟ ਕਰਕੇ ਖੁਸ਼ੀ ਮਹਿਸੂਸ ਕਰ ਰਿਹਾ ਹਾਂ।
ਮੈਂ ਕਾਕਾ ਹਰਸ਼ਦੀਪ ਸਿੰਘ ਨੇ ਲਿਖੀ ਆ, ਜੋ ਗੁਰਪ੍ਰੀਤ ਸਿੰਘ ਮਹਿਦੂਦਾਂ ਦੇ ਬੇਟੇ ਹਨ। ਇਹ ਰੂਹਾਨੀਅਤ ਦੇ ਪੱਖ ਤੋਂ ਮਜ਼ਮੂਨ ਇਹਦਾ ਹੈ ਅਤੇ ਇਹ ਇੰਨੀ ਛੋਟੀ ਉਮਰ ਦੇ ਵਿੱਚ ਰੂਹਾਨੀਅਤ ਦੀ ਗੱਲ ਕਰਨੀ ਇੱਕ ਛੋਟੇ ਬੱਚੇ ਨੇ, ਇਹ ਬਹੁਤ ਵੱਡੀ ਗੱਲ ਹੈ। ਅਸਲ ਵਿੱਚ ਜੋ ਰੂਹਾਨੀਅਤ ਹੈ, ਇਹ ਸੱਚ ਦਾ ਮਾਰਗ ਹੈ। ਅਗਰ ਇਹ ਬੱਚੇ ਹੁਣ ਤੋਂ ਹੀ ਆਪਣੀ ਕਿਤਾਬ ਦੇ ਰਾਹੀਂ, ਆਪਣੀਆਂ ਲਿਖਤਾਂ ਦੇ ਰਾਹੀਂ ਨੌਜਵਾਨ ਪੀੜ੍ਹੀ ਨੂੰ ਜਾਂ ਹੋਰ ਲੋਕਾਂ ਨੂੰ ਉਸ ਸੱਚ ਦੇ ਨਾਲ ਜੋੜਨਗੇ, ਤਾਂ ਹੀ ਆਉਣ ਵਾਲੇ ਸਮੇਂ ਵਿੱਚ ਲੋਕਾਈ ਦਾ ਫਾਇਦਾ ਹੋ ਸਕਦਾ ਹੈ। ਅਤੇ ਇਹ ਜੋ ਉਪਰਾਲਾ ਕਾਕਾ ਅਰਸ਼ਦੀਪ ਸਿੰਘ ਨੇ ਕੀਤਾ ਹੈ, ਇਹ ਬਹੁਤ ਵੱਡੀ ਗੱਲ ਹੈ। ਇੱਕ ਇੰਨੀ ਕੁ ਉਮਰ ਦੇ ਵਿੱਚ ਇੰਨਾ ਡੂੰਘਾ ਵਿਸ਼ੇ ਦੇ ਉੱਤੇ ਲਿਖਣਾ, ਇਹ ਇੱਕ ਬਹੁਤ ਵੱਡੀ ਗੱਲ ਹੈ।
ਮੈਂ ਅਰਸ਼ਦੀਪ ਜੀ ਦੇ ਬਹੁਤ ਆਰਟੀਕਲ ਪੜ੍ਹਦਾ, ਤਕਰੀਬਨ ਜਿੰਨੇ ਵੀ ਦੇਸ਼ ਦੁਨੀਆ ਦੇ ਅਖਬਾਰ ਦੇ ਵਿੱਚ ਇਹਨਾਂ ਦੇ ਆਰਟੀਕਲ ਹੁੰਦੇ ਆ, ਮੈਂ ਉਹ ਪੜ੍ਹਦਾ ਰਹਿੰਦਾ। ਅਤੇ ਮੈਨੂੰ ਪਤਾ ਲੱਗਿਆ ਕਿ ਬੇਟੇ ਅਰਸ਼ਦੀਪ ਨੇ ਇੱਕ ਨਵੀਂ ਕਿਤਾਬ ਲਿਖੀ ਹੈ ਮੂਲ ਮੈਂ, ਅਤੇ ਮੈਂ ਫੋਨ ਕੀਤਾ ਸਰਦਾਰ ਗੁਰਪ੍ਰੀਤ ਸਿੰਘ ਜੀ ਮਹਿਦੂਦਾ ਨੂੰ ਕਿ ਮੈਂ ਆਪ ਜੀ ਦੇ ਕੋਲ ਆਉਣਾ ਚਾਹੁੰਦਾ ਅਤੇ ਜਿਹੜੀ ਕਿਤਾਬ ਅਰਸ਼ਦੀਪ ਜੀ ਨੇ ਲਿਖੀ ਹੈ ਉਹ ਮੈਂ ਪੜ੍ਹ ਕੇ ਦੇਖਣੀ ਹੈ। ਅਤੇ ਗੁਰਪ੍ਰੀਤ ਸਿੰਘ ਜੀ ਨੇ ਮੈਨੂੰ ਕਿਹਾ ਕਿ ਮੈਂ ਕਿ ਤੁਸੀਂ ਚੋਣਾਂ ਦੇ ਵਿੱਚ ਫਿਰਦੇ ਹੋ, ਮੈਂ ਉੱਥੇ ਚੋਣਾਂ ਦੇ ਵਿੱਚ ਹੀ ਆ ਕੇ ਤੁਹਾਨੂੰ ਕਿਤਾਬ ਦੇਵਾਂਗਾ। ਅਤੇ ਹੁਣ ਉਹ ਮੇਰੇ ਕੋਲ ਆਏ ਨੇ ਅਤੇ ਆ ਕੇ ਮੈਨੂੰ ਇਹ ਕਿਤਾਬ ਭੇਟ ਕੀਤੀ ਹੈ ਅਤੇ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਇਹ ਗੁਰਪ੍ਰੀਤ ਸਿੰਘ ਜੀ ਮਹਿਦੂਦਾ ਉਹ ਸ਼ਖਸ ਨੇ ਜਿਨ੍ਹਾਂ ਪਿਛਲੇ ਸਮੇਂ ਦੌਰਾਨ ਬਹੁਜਨ ਸਮਾਜ ਪਾਰਟੀ ਵੱਲੋਂ ਐਮ ਐਲ ਏ ਦੀ ਇਲੈਕਸ਼ਨ ਵੀ ਲੜੀ ਹੈ। ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਬੇਨਤੀ ਕਰਦਾ ਸਮੂਹ ਸੰਗਤ ਦੇ ਚਰਨਾਂ 'ਚ ਕਿ ਇਹ ਜੋ ਆਰਟੀਕਲ ਨੇ ਇਹ ਜ਼ਰੂਰ ਪੜ੍ਹਿਆ ਕਰੋ। ਅਰਸ਼ਦੀਪ ਨੂੰ ਇਸ ਗੱਲ ਦਾ ਹੌਸਲਾ ਵੀ ਹੋਏਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਦਿਨ ਦੁੱਗਣੇ ਰਾਤ ਚੌਗੁਣੇ ਵੀ ਤਰੱਕੀ ਕਰੇਗਾ।
ਸਰਦਾਰ ਕੁਲਵੰਤ ਸਿੰਘ ਮਹਿਤੋਂ, ਜਿਹੜੇ ਕਿ ਬਹੁਜਨ ਸਮਾਜ ਪਾਰਟੀ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ, ਤੇ ਲੰਮੇ ਸਮੇਂ ਤੋਂ ਦੇਸ਼ ਦੁਨੀਆ ਅਖਬਾਰ ਚੈਨਲ ਦੇ ਜਿੱਥੇ ਪਾਠਕ ਨੇ, ਦਰਸ਼ਕ ਨੇ, ਉੱਥੇ ਹੀ ਸਾਬਕਾ ਮੁਲਾਜ਼ਮ ਆਗੂ ਵੀ ਨੇ, ਜਿਸ ਕਰਕੇ ਇੱਕ ਮੁਲਾਜ਼ਮ ਹੋਣ ਦੇ ਨਾਤੇ, ਕਿਉਂਕਿ ਮੈਂ ਵੀ ਮੁਲਾਜ਼ਮ ਹਾਂ, ਇਹਨਾਂ ਦੇ ਨਾਲ ਕਾਫੀ ਪਿਆਰ ਆ। ਤੇ ਇਹਨਾਂ ਦਾ ਫੋਨ ਆਇਆ, ਇਹਨਾਂ ਨੂੰ ਪਤਾ ਲੱਗਿਆ ਸੀ ਸੋਸ਼ਲ ਮੀਡੀਆ ਦੇ ਜ਼ਰੀਏ ਤੇ ਸਾਡੇ ਅਖਬਾਰ ਜ਼ਰੀਏ, ਜਿਹੜੀ ਇਸ ਵਾਰ ਦੀ ਅਖਬਾਰ ਦੇ ਵਿੱਚ ਵੱਡੀ ਖਬਰ ਲੱਗੀ ਸੀ, ਇਹ ਦਸਵੀਂ ਵਰ੍ਹੇਗੰਢ ਦੇ ਉੱਤੇ ਘੁੰਡ ਚੁਕਾਈ ਕੀਤੀ ਗਈ ਸੀ ਇਸ ਕਿਤਾਬ ਦੀ। ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ, ਤੇ ਕਿਉਂਕਿ ਪਹਿਲਾਂ ਵੀ ਹਰਸ਼ਦੀਪ ਦੇ ਜਿਹੜੇ ਆਰਟੀਕਲ ਪੜ੍ਹਦੇ ਰਹਿੰਦੇ ਸੀ, ਉਹਦਾ ਹੌਸਲਾ ਵਧਾਉਂਦੇ ਰਹਿੰਦੇ ਸੀ, ਤੇ ਇਹਨਾਂ ਨੇ ਕਿਹਾ ਵੀ ਮੈਂ ਇਹ ਜਿਹੜੀ ਕਿਤਾਬ ਆ ਇਹ ਤੁਹਾਡੇ ਕੋਲ ਲੈ ਕੇ ਜਾਊਂਗਾ ਘਰੋਂ। ਪਰ ਇਹਨਾਂ ਦੇ ਦੇਖੋ ਦੇਖੋ ਚੋਣਾਂ ਦੇ ਵਿੱਚ ਇਹਨਾਂ ਦੇ ਕੈਂਡੀਡੇਟਸ ਦੇ ਆਪਣੇ ਰੁਝੇਵੇਂ ਨੇ, ਤੇ ਉਹਦੇ ਵਿੱਚੋਂ ਇਹ ਟਾਈਮ ਆ ਕੇ ਸਾਡੇ ਕੋਲ ਆਉਂਦੇ ਮੈਨੂੰ ਠੀਕ ਨਹੀਂ ਲੱਗਿਆ, ਕਿਉਂਕਿ ਮੈਂ ਵੀ ਪਿਛਲੇ ਸਮੇਂ ਦੇ ਵਿੱਚ ਇਸ ਸਿਆਸਤ ਨਾਲ ਜੁੜਿਆ ਰਿਹਾ। ਸੋ ਇਹਨਾਂ ਦੀ ਜਿਹੜੀ ਇਹਨਾਂ ਦੀ ਜਿਹੜੀ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਕੋਈ ਵਿਅਕਤੀ ਹਰਸ਼ਦੀਪ ਦਾ ਹੌਸਲਾ ਵਧਾਉਣ ਲਈ ਉਹਨਾਂ ਦੀ ਕਿਤਾਬ ਖੁਦ ਲੈਣਾ ਚਾਹੁੰਦਾ। ਪਰ ਮੈਂ ਜਿਵੇਂ ਸਾਡੇ ਸਾਥੀ ਨੇ, ਪੁਰਾਣੇ ਸਾਥੀ ਨੇ, ਜਿਹੜੇ ਕਿ ਬਿਜਲੀ ਬੋਰਡ ਦੇ ਵਿੱਚ ਮੇਰੇ ਨਾਲ ਜਿਨ੍ਹਾਂ ਨੇ ਅਪ੍ਰੈਂਟਿਸ ਕੀਤੀ ਸੀ, ਜਗਤਾਰ ਰਾਈ ਵਾਲੀ, ਅੱਜ ਉਹਨਾਂ ਦੇ ਘਰੇ ਜਿਹੜਾ ਉਹਨਾਂ ਨੇ ਮਹੱਲੇ ਦੇ ਵਿੱਚ ਆਪਣੇ ਪਿੰਡ ਦੇ ਵਿੱਚ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਨੇ ਮੈਥੋਂ ਜੀ, ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀ, ਤੇ ਮੈਂ ਇੱਥੇ ਹੀ ਘਰੇ ਜਿਹੜਾ ਚਾਹ ਦਾ ਪ੍ਰੋਗਰਾਮ ਸੀਗਾ ਹੁਣ, ਤੇ ਉਸ ਦੇ ਵਿੱਚ ਪਹੁੰਚ ਕੇ ਉਚੇਚੇ ਤੌਰ ਦੇ ਉੱਤੇ ਇਹਨਾਂ ਨੂੰ ਜਿਹੜੀ ਬੁੱਕ ਆ ਤੇ ਜਿਹੜੇ ਪਾਰਟੀ ਵਰਕਰ ਨੇ, ਕਿਉਂਕਿ ਇਹਦੇ ਵਿੱਚ ਦੁਲਮਾ ਸਾਹਿਬ ਨੇ, ਉਹ ਵੀ ਪਾਠਕ ਨੇ ਦੇਸ਼ ਦੁਨੀਆ ਦੇ, ਉਹ ਵੀ ਆਰਟੀਕਲ ਪੜ੍ਹਦੇ ਰਹਿੰਦੇ ਨੇ, ਸਰਦਾਰ ਲਾਭ ਸਿੰਘ ਜੀ ਭਾਮੀਆਂ, ਚਾਹੇ ਜਗਤਾਰ ਸਿੰਘ ਜੀ ਕੈ ਹੁਣ ਕੈਂਤ ਸਾਹਿਬ ਬੈਠ ਜਿਵੇਂ ਬੈਂਕ ਮੈਨੇਜਰ ਨੇ, ਅਸੀਂ ਲਗਭਗ ਕਈ ਤਾਂ ਮੁਲਾਜ਼ਮ ਹੀ ਆ। ਤੇ ਇਹ ਇਹਨਾਂ ਨੂੰ ਸਾਰਿਆਂ ਨੂੰ ਫਿਰ ਅੱਜ ਜਿਹੜੀ ਮੈਂ ਇਹ ਕਿਤਾਬ ਭੇਂਟ ਕੀਤੀ ਆ, ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਇਸ ਕਿਤਾਬ ਨੂੰ ਪੜ੍ਹ ਕੇ, ਭਾਵੇਂ ਉਹ ਪਹਿਲਾਂ ਵੀ ਉਹਨਾਂ ਦੇ ਆਰਟੀਕਲ ਪੜ੍ਹ ਚੁੱਕੇ ਨੇ, ਔਰ ਇਸ ਕਿਤਾਬ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕੀਤੀ ਆ, ਵੀ ਇਹਦਾ ਰਿਵਿਊ ਜ਼ਰੂਰ ਦੇਣ। ਸੋ ਇਹਨਾਂ ਨੇ ਇਸ ਜਿਹੜਾ ਮਾਣ ਦਿੱਤਾ ਸਾਨੂੰ, ਇਹਦਾ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।